ਬਾਬਾ ਬੀਰਮਦਾਸ ਜਿਹੜੇ ਸੀ ਜੀ, ਇਹਨਾਂ ਦਾ ਕਰਨਾਲ ਜਨਮ ਹੋਇਆ
ਜੀ।
ਇਹ 9 ਵਰਿਆਂ ਦੀ ਉਮਰ ਵਿੱਚ ਆਪਣਾ ਨਗਰ ਛੱਡ ਕੇ ਵੈਰਾਗੀ ਹਾਲਤ ਦੇ ਵਿੱਚ ਇਹ ਆਪਣਾ ਮੁਰਸ਼ਿਦ ਢੂੰਡਦੇ ਸੀ ਵੀ ਮੈਨੂੰ ਕੋਈ ਪੂਰਨ ਮਹਾਂਪੁਰਸ਼ ਮਿਲ ਜਾਏ।
ਜੀ
ਬਚਪਨ 'ਚ ਰੱਬੀ 9 ਸਾਲ ਦੀ ਉਮਰ ਸੀ
9 ਸਾਲ ਦੀ ਉਮਰ ਜੀ।
ਅਤੇ ਇਹਨਾਂ ਨੂੰ ਫਿਰਦਿਆਂ ਫਿਰਾਉਂਦਿਆਂ ਇੱਕ ਮਹਾਤਮਾ ਜਿਹੜੇ ਉਸ ਵੇਲੇ 500 ਸਾਧੂ ਉਹਨਾਂ ਕੋਲ ਰਹਿੰਦਾ ਸੀ, 500 ਇੱਕ ਸਾਧੂ ਦੇ ਯੋਗੀ ਇੱਕ ਗਾਂ, ਜਿਹੜੀ 500 ਗਾਵਾਂ ਸੀ ਰੱਖੀਆਂ ਵੀਆਂ।
ਜੀ।
ਤੇ ਹਰ ਧਿਆਨ ਦਾਸ ਉਹਨਾਂ ਦਾ ਨਾਂ ਸੀ, ਉਦਾਸੀ ਸੰਤ ਸੀ ਹਰ ਧਿਆਨ ਦਾਸ। ਬਾਬੇ ਬੀਰਮਦਾਸ ਦੇ ਗੁਰੂ ਦਾ ਨਾਮ ਹੈ ਹਰ ਧਿਆਨ ਦਾਸ ਸੀ ਉਹਨਾਂ ਦਾ
ਜੀ।
ਇਹ ਇਸਲਾਮਾਬਾਦ ਜਾਂ ਕੋਈ ਇਸ ਤਰ੍ਹਾਂ ਦਾ ਨਾਮ ਹੈ, ਇੱਧਰ ਹਰਿਆਣੇ ਦੇ ਵਿੱਚ ਹੀ ਹੈ, ਸ਼ਾਇਦ ਉਹ ਨਾਮ ਇਹ ਤੋਂ ਗਲਤ ਲਿਆ ਗਿਆ ਹੋਵੇ ਜਾਂ ਹੋਰ ਹੈ, ਇਹੋ ਜਿਹਾ ਨਾਂ ਹੈ
ਜੀ।
ਇਸਲਾਮਾਬਾਦ ਕੋਈ ਇਹਦੇ ਨਾਲ ਮਿਲਦਾ ਜਾਂ ਇਹ ਨਾਂ ਹੈ
ਜੀ।
ਉੱਥੇ ਉਹ ਡੇਰਾ ਸੀ ਬਹੁਤ ਵੱਡਾ। ਇਹ ਬਾਬਾ ਬੀਰਮਦਾਸ ਜੀ ਨੂੰ ਕਿਸੇ ਨੇ ਪ੍ਰੇਰਤਾ ਵੀ ਜੇ ਤੂੰ ਮੰਜ਼ਿਲ 'ਤੇ ਪਹੁੰਚਣਾ ਚਾਹੁੰਦਾ ਤੇ ਉਹ ਉੱਥੇ ਚਲੇ ਗਏ
ਜੀ।
ਹਰਧਿਆਨ ਦਾਸ ਜੀ ਕਹਿਣ ਲੱਗੇ ਵੀ ਇਹ ਵੀਰ ਸਿੰਘ ਸੀ ਇਹਨਾਂ ਦਾ ਨਾਂ
ਜੀ, ਬਾਬਾ ਵੀਰਮਦਾਸ ਜੀ।
ਵੀਰ ਸਿੰਘ ਸੀ ਇਹਦੇ ਨਾਂ, ਤੇ ਉਹਨਾਂ ਨੇ ਆਪਣਾ ਉਦਾਸੀ ਰੀਤ ਦੇ ਅਨੁਸਾਰ ਆਪਣਾ ਚੇਲਾ ਬਣਾ ਕੇ ਇਹਨਾਂ ਨੂੰ ਬੀਰਮਦਾਸ ਨਾਂ ਰੱਖਤਾ।
ਜੀ।
ਇਹ ਵੀਰ ਸਿੰਘ ਤੋਂ ਬੀਰਮਦਾਸ ਬਣ ਗਏ, ਉਹਨਾਂ ਨੇ ਬਣਾਇਆ ਉਹ ਕਹਿਣ ਲੱਗੇ ਵੀ ਬੀਰਮਦਾਸ ਵੀ ਗੱਲਾਂ ਤੋਂ ਨਾ, ਸੇਵਾ ਔਰ ਸਿਮਰਨ ਤੋਂ ਬਿਨਾਂ ਦੁਨੀਆ 'ਚ ਹੋਰ ਕੁਛ ਚੀਜ਼ ਹੈ ਨਹੀਂ ਕਰਨ ਵਾਲੀ।
ਉਹਨਾਂ ਨੇ ਬਣਾਇਆ ਜੀ।
ਵਿੱਦਿਆ ਜਿੰਨੀ ਮਰਜ਼ੀ ਪੜ੍ਹ ਲਓ, ਰੁਤਬੇ ਜਿੰਨੇ ਮਰਜ਼ੀ ਲੈ ਲਓ, ਤੁਸੀਂ ਜੇ ਕੁਛ ਬਣਨਾ ਤਾਂ ਸੇਵਾ ਔਰ ਸਿਮਰਨ ਕਰੋ ਇਹ ਕਹਿੰਦੇ ਗੁਰੂ ਜੀ ਤੁਸੀਂ ਹੁਕਮ ਕਰੋ।
ਜੀ।
ਕਹਿੰਦੇ ਵੀ ਗਾਈਆਂ ਚਾਰ ਕੇ ਲਿਆ ਕਰ। 12 ਸਾਲ ਇਹਨਾਂ ਨੇ ਗਾਈਆਂ ਚਾਰੀਆਂ ਹਰਧਿਆਨ ਦਾਸ ਦੀਆਂ। 500 ਗਾਵਾਂ ਸੀ, ਹੋਰ ਵੀ ਹੋਣਗੇ ਪਾਲੀ, ਪਰ ਇਹਨਾਂ ਦੀ ਵਿਲੱਖਣਤਾ ਇਹ ਸੀ ਵੀ ਇੱਕ ਤਾਂ ਕਦੇ ਕਿਸੇ 12 ਸਾਲ 'ਚ ਕਿਸੇ ਗਾਂ ਨੂੰ ਡੰਡਾ ਨਹੀਂ ਮਾਰਿਆ, ਪੱਲੇ ਨਾਲ ਐ ਐ ਐ ਮੋੜਨਾ ਇਸ ਤਰ੍ਹਾਂ ਪੱਲੇ ਦੇ ਨਾਲ, ਡੰਡਾ ਨਹੀਂ ਚੱਕੇ ਨਹੀਂ ਡੰਡਾ ਗਾਂ ਤੇ।
ਜੀ। ਹੂੰ। ਜੀ। ਹੂੰ।
10 ਪਾਠ ਸੁਖਮਨੀ ਸਾਹਿਬ ਦੇ ਕਰਨੇ ਰੋਜ਼, ਜ਼ਬਾਨੀ ਕੰਠ ਹੋ ਗਿਆ। ਹਰਧਿਆਨ ਦਾਸ ਜੀ ਕਰਦੇ ਸੀ, ਇਸ ਕਰਕੇ ਉਹ ਇਹਨਾਂ ਦੇ ਆਪਣੇ ਗੁਰੂ ਤੋਂ ਮਤਲਬ ਇਹ ਜਿਹੜੀ ਸੀ 10 ਪਾਠ ਸੁਖਮਨੀ ਸਾਹਿਬ ਦੇ ਕਰਨੇ।
ਹਾਂਜੀ।
ਹੁਣ 10 ਪਾਠਾਂ ਨੂੰ ਕਿੰਨਾ ਟਾਈਮ ਲੱਗਦਾ, ਸਾਰਾ ਦਿਨ ਉਹਨਾਂ ਨੂੰ ਬਾਣੀ ਪੜ੍ਹਦਿਆਂ, ਸੁਖਮਨੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਉਹਨਾਂ ਦੇ ਵਿੱਚ ਸ਼ਕਤੀਆਂ ਪ੍ਰਵੇਸ਼ ਕਰ ਗਈਆਂ ਜਿਨ੍ਹਾਂ ਨੂੰ ਖੁਦ ਨੂੰ ਵੀ ਨਹੀਂ ਸੀ ਪਤਾ ਇਹਨਾਂ ਨੂੰ ਕਿ ਮੈਂ ਸ਼ਕਤੀਸ਼ਾਲੀ ਹੋ ਗਿਆ। ਨਹੀਂ, 12 ਸਾਲ ਪੂਰੇ ਹੋਣ ਤੋਂ ਬਾਅਦ ਇੱਕ ਦਿਨ ਹਰਧਿਆਨ ਦਾਸ ਜੀ ਪਲੰਘੇ ਤੇ ਬੈਠੇ ਆ ਤੇ ਇਹ ਹੇਠਾਂ ਬੈਠੇ ਆ ਭੁੰਜੇ।
ਜੀ।
ਤੇ ਹਰਧਿਆਨ ਦਾਸ ਜੀ ਕਹਿੰਦੇ ਬੀਰਮਦਾਸ ਜੀ, ਕਹਿਣਗੇ ਹਾਂ ਮਹਾਰਾਜ ਗੁਰਦੇਵ। ਇਹ ਭੁੰਜੇ ਨਾ ਬੈਠਿਆ ਕਰ, ਸੱਪ ਲੜ ਜੂਗਾ।
ਕਹਿੰਦੇ ਮੇਰਾ ਲੜ ਜੂਗਾ, ਆਪੇ ਮਰ ਜੂਗਾ ਮੂਹਰੇ ਤੋਂ ਵੀ, ਪਰ ਮੈਂ ਤੁਹਾਡੀ ਬਰਾਬਰ ਤਾਂ ਨਹੀਂ ਬਹਿਣਾ।
ਹੂੰ। ਜੀ।
ਇੰਨਾ ਕੋਬਰਾ ਸੱਪ ਆਇਆ ਇੱਕ,
ਹੂੰ।
ਉਹ ਤਾਂ ਪਤਾ ਹੀ ਸੀ ਉਹਨਾਂ ਨੂੰ ਵੀ ਆਪ ਖੇਡ ਵਰਤਣੀ ਹੈ ਹਰਚਰਨ ਦਾਸ ਜੀ ਨੂੰ।
ਜੀ।
ਕੋਬਰਾ ਸੱਪ ਆਇਆ, ਉਹ ਸੱਪ ਨੇ ਆ ਕੇ ਬਾਬੇ ਬੀਰਮ ਦਾਸ ਦੇ ਡੰਗ ਮਾਰ ਦਿੱਤਾ। ਨਾ ਉਹ ਘਬਰਾਏ ਨਾ ਹਿੱਲੇ, ਘਬਰਾਹਟ ਹੀ ਨਹੀਂ ਹੋਈ। ਕੀੜਾ ਲੜਨ ਤੇ ਵੀ ਬੰਦੇ ਨੂੰ ਘਬਰਾਹਟ ਹੋ ਜਾਂਦੀ ਹੈ, ਹਿੱਲੇ ਹੀ ਨਹੀਂ ਤੇ ਸੱਪ ਉਲਟ ਕੇ ਡਿੱਗ ਪਿਆ ਤੇ ਮਰ ਗਿਆ।
ਜੀ। ਹੂੰ।
ਬੀਰਮਦਾਸ, ਹਾਂ ਗੁਰਦੇਵ। ਕਹਿੰਦੇ ਹੁਣ ਇੱਕ ਮਿਆਨ ਚ ਦੋ ਤਲਵਾਰਾਂ ਨਹੀਂ ਸਮਾਉਣੀਆਂ, ਤੇਰੇ ਚ ਸ਼ਕਤੀ ਮੇਰੇ ਜਿੰਨੀ ਹੋ ਗਈ, ਹੁਣ ਜਿਹੜਾ ਕੁਝ ਮਿਲਣਾ ਸੀ ਉਹ ਤੈਨੂੰ ਮਿਲ ਗਿਆ, ਹੁਣ ਤੂੰ ਚਲਿਆ ਜਾ।